ਲੱਕੜ ਨਹੀਂ ਇਹਦੀ ਕੋਈ ਵਰਤ ਸਕਦਾ ਏਦਾਂ।
ਅੱਛਾ ਜੀ।
ਹਾਂਜੀ।
ਲੱਕੜ ਤੋੜ ਕੇ ਲੈ ਕੇ ਨਹੀਂ ਜਾ ਸਕਦੇ?
ਨਹੀਂ ਜਾ ਸਕਦਾ।
ਉਹਦਾ ਕਾਰਨ ਜੀ?
ਉਹਦਾ ਕਾਰਨ ਬੰਦੇ ਦੀ ਮੌਤ ਹੋ ਸਕਦੀ ਆ।
ਅੱਛਾ ਜੀ।
ਇਹਦਾ
ਇਹ ਭਾਜੀ, ਇਹ ਕਿੰਨਾ ਕੁ ਵੱਡਾ ਏਰੀਆ ਦਾ ਜੰਗਲ ਆ ਜੀ ਇਹ?
ਤੇ ਇਸ ਜੰਗਲ ਦੀ ਕੋਈ ਲੱਕੜੀ ਵੱਢ ਕੇ ਘਰ ਨਹੀਂ ਲੈ ਲੈ ਜਾ ਸਕਦਾ। ਕੇਵਲ ਦਾਹ ਸੰਸਕਾਰ ਦੇ ਵਿੱਚ ਇਸ ਜੰਗਲ ਦੀ ਲੱਕੜੀ ਕੰਮ ਆਉਂਦੀ ਹੈ ਜਾਂ ਫਿਰ ਦੂਨੇ ਤੇ ਲੰਗਰ ਭੰਡਾਰੇ।
ਸਾਡੀ ਸਮਝ ਤੋਂ ਬਾਹਰ ਹੈ, ਬਾਬੇ ਹੋਣਾਂ ਨੂੰ ਪਤਾ ਹੈ।
ਸਾਡੇ ਬਾਬੇ ਪੜਦਾਦਿਆਂ ਦੀ ਪੀੜ੍ਹੀਆਂ ਤੋਂ ਪਹਿਲੇ ਦਾ ਹੈ
ਅੱਛਾ,
ਕਾਫੀ ਪੀੜ੍ਹੀਆਂ ਬਾਅਦ,
ਜੀ।
ਪੁਰਾਣੀ ਗੱਲ ਹੋ ਗਈ ਹੈ ਜੀ।
ਪੁਰਾਣੀ ਸੱਤ ਅੱਠ ਸੌ ਸਾਲ ਤੋਂ ਪੁਰਾਣਾ।
ਬਹੁਤ ਅਚੰਭੇ ਵਾਲੀ ਗੱਲ ਆ ਜੀ, ਮਤਲਬ
ਇਹ ਤੇ ਗੱਲ ਹੈ ਹੋਣੀ ਹੈ ਜੀ।
ਹਨਾ ਜੀ?
ਹਾਂਜੀ।
ਜੋ ਇੱਕ ਸੁਣਨ ਨੂੰ ਇਹ ਕਹਿੰਦੇ, ਚਾਹੇ ਸਰਦੀ ਹੋਵੇ ਚਾਹੇ ਗਰਮੀ ਹੋਵੇ, ਇਹ ਬੂਟੇ ਨਹੀਂ ਸੁੱਕਦੇ।
ਹਾਂਜੀ। ਨਹੀਂ ਜੀ।
ਮੀਂਹ ਪਵੇ ਚਾਹੇ ਨਾ ਪਵੇ।
ਕਦੇ ਵੀ ਨਹੀਂ ਸੁੱਕੇ।
ਕਦੇ ਵੀ।
ਨਹੀਂ ਹੋਇਆ, ਪਰ ਜਿੰਨੇ ਬਿਨਾਂ ਮਰਿਆਦਾ ਤੋਂ ਕੋਈ ਚੋਰੀ ਕੀਤੀ ਹੈ, ਉਹ ਉਹਦੇ ਨਾਲ ਮਤਲਬ ਬਹੁਤ ਮਾੜੀ ਹੋਈ ਹੈ। ਹਾਂਜੀ।
ਅੱਛਾ ਜੀ।
ਹਾਂਜੀ।
ਜੇ ਕੋਈ ਮੋਟਰਸਾਈਕਲ ਤੇ ਲੰਘਦਾ ਲੰਘਦਾ ਬਾਥਰੂਮ ਕਰ ਜਾਏਗਾ ਇਹਦੇ ਵਿੱਚ, ਉਹਦਾ ਮੋਟਰਸਾਈਕਲ ਖਰਾਬ ਹੋ ਜਾਏਗਾ।
ਹਾਂਜੀ।
ਉੱਥੇ ਹੀ ਜੁੜ ਜਾਏਗਾ ਉਹ।
ਅੱਛਾ ਜੀ।
ਬਾਥਰੂਮ ਕਰਕੇ ਹੀ ਜਾ ਨਹੀਂ ਸਕਦਾ ਅੱਗੇ।
ਫਿਰ ਦੂਸਰੇ ਪਿੰਡ ਦਾ ਬੰਦਾ।
ਮੱਥਾ ਟੇਕੇਗਾ ਫਿਰ।
ਠੀਕ ਹੈ ਸਰ। ਸਰ, ਆਹ ਜਾਨਵਰ ਇੱਦਾਂ ਹੀ ਘੁੰਮਦੇ ਆ ਜੀ ਇੱਥੇ?
ਹਾਂਜੀ ਹਾਂਜੀ, ਬਿਲਕੁਲ ਫ੍ਰੀ।
ਇੱਥੇ ਦੂਸਰੇ ਵੀ ਹੈਗੇ ਨੇ, ਸੂਅਰ ਵੀ ਹੈਗੇ ਆ ਇੱਥੇ, ਬਾਂਦਰ ਵੀ ਹੈਗੇ ਆ, ਮੋਰ ਵੀ ਕਦੀ ਕਦੀ।
ਅੱਛਾ ਜੀ। ਅੱਛਾ ਜੀ।
ਤੇ ਉਹ ਬੱਚੇ ਦੀ ਧੜਕਣ ਜਿਹੜੀ ਹੈ ਵਾਪਸ ਚੱਲਣ ਲੱਗ ਪਈ ਸੀ। ਬਾਕੀ ਔਰ ਵੀ ਕਈ ਤਰ੍ਹਾਂ ਦੇ ਇੱਥੇ ਚਮਤਕਾਰ ਹੋਏ ਨੇ ਤੇ ਬਾਬਾ ਜੀ ਦਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਅਸੀਂ ਆਏ ਜੀ ਪਿੰਡ ਜਰੋਲੀ, ਗੁਰਦਾਸਪੁਰ ਡਿਸਟ੍ਰਿਕਟ ਦਾ ਪਿੰਡ ਵਾ ਜੀ। ਬਹੁਤ ਹੀ ਛੋਟਾ ਜਿਹਾ ਪਿੰਡ ਆ ਤੇ ਇਤਿਹਾਸ ਦੇ ਨਾਲ ਭਰਿਆ ਪਿਆ ਹੈ। ਸ਼ਾਇਦ ਹੀ ਕਿਸੇ ਨੂੰ ਇਸ ਪਿੰਡ ਬਾਰੇ ਪਤਾ ਹੋਵੇ, ਇਸ ਪਿੰਡ ਦੀ ਹਿਸਟਰੀ ਪਤਾ ਹੋਵੇ। ਅਠਾਰਾਂ ਸੌ ਸਤਾਰਾਂ ਦੀ ਸ਼ਾਇਦ ਗੱਲ ਆ, ਜਿਹੜਾ ਇਸ ਪਿੰਡ ਦੇ ਵਿੱਚ ਜੰਗਲ ਵਾ, ਉਹ ਰਾਤੋਂ ਰਾਤ ਜੰਗਲ ਇੱਥੋਂ ਆਇਆ ਸੀ, ਕੋਈ ਬਾਬਾ ਜੀ ਆਏ ਸੀ, ਉਹ ਨਾਲ ਲੈ ਕੇ ਆਏ ਸੀਗੇ। ਇਹ ਕੋਈ ਮਜ਼ਾਕ ਵਾਲੀ ਗੱਲ ਨਹੀਂ, ਬਹੁਤ ਤਕੜੀ ਹਿਸਟਰੀ ਆ। ਅਸੀਂ ਤਾਂ ਨਹੀਂ ਦੱਸ ਸਕਦੇ ਕਿ ਸਾਨੂੰ ਜ਼ਿਆਦਾ ਪਤਾ ਨਹੀਂ ਹੈਗਾ। ਜਾ ਕੇ ਉਸ ਪਿੰਡ ਵਿੱਚ ਹੀ ਗੱਲਬਾਤ ਕਰਾਂਗੇ, ਜਿਹੜੀ ਵੀ ਗੱਲਬਾਤ ਹੋਈ। ਇੰਨਾ ਜ਼ਰੂਰ ਪਤਾ ਹੈ ਕਿ ਜਿਹੜਾ ਇਹ ਜੰਗਲ ਵਾ, ਇਸ ਜੰਗਲ ਦੇ ਵਿੱਚੋਂ ਕੋਈ ਇੱਕ ਲੱਕੜੀ ਕੀ, ਇੱਕ ਪੱਤਾ ਨਹੀਂ ਲੈ ਕੇ ਜਾ ਸਕਦਾ ਬੰਦਾ। ਸਿਰਫ ਮੁਰਦਿਆਂ ਦੇ ਉੱਪਰ ਪਾਉਣ ਵਾਸਤੇ ਲੱਕੜ ਯੂਜ਼ ਕੀਤੀ ਜਾਂਦੀ ਆ ਤੇ ਇਸ ਜੰਗਲ ਦੇ ਵਿੱਚ ਕੋਈ ਬਾਥਰੂਮ ਤੱਕ ਨਹੀਂ ਕਰ ਸਕਦਾ। ਬਹੁਤ ਅਲੱਗ-ਅਲੱਗ ਇਤਿਹਾਸ ਆ, ਬਹੁਤ ਚਮਤਕਾਰੀ ਗੱਲਾਂ ਆ। ਚਲਾਂਗੇ ਪਿੰਡ ਜਰੋਲੀ ਦੇ ਵਿੱਚ ਜਾ ਕੇ ਗੱਲਬਾਤ ਕਰਾਂਗੇ ਉਸ ਪਿੰਡ ਵਾਸੀਆਂ ਦੇ ਨਾਲ, ਜਿਹੜਾ ਉੱਥੇ ਇੱਕ ਮੰਦਿਰ ਬਣਿਆ ਹੋਇਆ ਆ, ਉੱਥੇ ਵੀ ਚਲਾਂਗੇ, ਦਰਸ਼ਨ ਵੀ ਕਰਾਵਾਂਗੇ, ਗੱਲਬਾਤ ਕਰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਜੀ ਅੱਗੇ ਪਿੰਡ 'ਚ ਜਾ ਕੇ। ਧੰਨਵਾਦ।
ਚਲੋ ਜੀ, ਅੱਗੇ ਚੱਲਦੇ ਹਾਂ। ਸਾਹਮਣੇ ਬਾਬਾ ਜੀ ਹੁਣੀ ਬੈਠੇ ਆ, ਉਹਨਾਂ ਤੋਂ ਜਾ ਕੇ ਹਿਸਟਰੀ ਪਤਾ ਕਰਦੇ ਹਾਂ। ਜੋ ਵੀ ਇਸ ਮੰਦਿਰ ਦੀ, ਇਸ ਪਿੰਡ ਦੀ ਹਿਸਟਰੀ ਆ ਜੀ, ਉਹ ਅਸੀਂ ਪਤਾ ਕਰਾਂਗੇ। ਬਜਰੰਗ ਬਲੀ ਖੜ੍ਹੇ ਆ ਸਾਹਮਣੇ।
ਅਸੀਂ ਮੰਦਿਰ ਵਿੱਚ ਆ ਗਏ ਸੀਗੇ ਜੀ। ਇਹ ਬਾਬਾ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ। ਜੋ ਵੀ ਮੰਦਿਰ ਦੀ ਹਿਸਟਰੀ ਆ, ਜੋ ਵੀ ਇੱਥੇ ਦੀ ਪਵਿੱਤਰਤਾ ਆ, ਉਹ ਬਾਬਾ ਜੀ ਨਾਲ ਆਪਾਂ ਗੱਲਬਾਤ ਤੁਹਾਡੇ ਨਾਲ ਕਰਵਾਉਂਦੇ ਆ ਜੀ। ਬਾਬਾ ਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਬਾਬਾ ਜੀ, ਅ, ਸਾਨੂੰ ਇਸ ਮੰਦਿਰ ਬਾਰੇ ਪਤਾ ਲੱਗਾ ਸੀਗਾ ਜੀ। ਸ- ਸਾਡੀ ਬੇਨਤੀ ਹੈ ਕਿ ਥੋੜਾ ਜਿਹਾ ਇਸ ਮੰਦਿਰ ਬਾਰੇ, ਇਸ ਜੰਗਲ ਬਾਰੇ ਤੇ ਬਾਬਾ ਜੀ ਬਾਰੇ ਥੋੜੀ ਜਿਹੀ ਹਿਸਟਰੀ ਤੁਸੀਂ ਦੱਸ ਦਿਓ।
ਇਸ ਜਗ੍ਹਾ ਦਾ ਇਤਿਹਾਸ ਬੜਾ ਪ੍ਰਾਚੀਨ ਹੈ। ਲਗਭਗ ਸੰਵਤ ਤੇਰਾਂ ਸੌ ਚੁਹੱਤਰ ਦੇ ਵਿੱਚ ਇਸ ਜਗ੍ਹਾ ਦੀ ਸਥਾਪਨਾ ਹੋਈ ਹੈ, ਜਦੋਂ ਇਹ ਜੰਗਲ ਆਇਆ ਸੀ ਇੱਕ ਰਾਤ ਵਿੱਚ। ਇਹ ਜੰਗਲ ਸਕਰਗੜ੍ਹ ਤਹਿਸੀਲ, ਜੋ ਹੁਣ ਪਾਕਿਸਤਾਨ ਦੇ ਵਿੱਚ ਚਲ ਗਈ ਹੈ, ਉਹਦੇ ਸਕਰਗੜ੍ਹ ਤਹਿਸੀਲ ਦੇ ਪਿੰਡ ਕਾਇਆ ਗਵਾਲ ਤੋਂ ਇੱਕ ਰਾਤ ਵਿੱਚ ਇਹ ਜੰਗਲ ਆਇਆ ਸੀ। ਜੰਗਲ ਆਉਣ ਦਾ ਜਿਹੜਾ ਮੁੱਖ ਕਾਰਨ ਸੀ, ਉੱਥੇ ਧਰਮਰਾਜ ਖਜੂਰੀਆ ਜੀ ਦੇ ਜਿਹੜੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਦੋ ਬੇਟੇ ਹੋਏ ਸੀ। ਜਦੋਂ ਬਾਬਾ ਸਿੱਧ ਬਨਖੰਡੀ ਨੇ ਨਾਮਕਰਨ ਕੀਤਾ ਉਹਨਾਂ ਦਾ ਤੇ ਵਰਦਾਨ ਦਿੱਤਾ ਸੀ ਕਿ ਨਾ ਉਹਨਾਂ ਦੇ ਨਾਂ ਤੋਂ ਉੱਥੇ ਨਗਰ ਵਸੇਗਾ, ਤੇ ਉੱਥੇ ਨਗਰ ਵਸਿਆ ਸੀ। ਤੇ ਜਦੋਂ ਇੱਥੇ ਬਾਬਾ ਜੀ ਧਿਆਨ ਲਾ ਕਰਕੇ ਬੈਠੇ ਸੀ ਤੇ ਪਿੰਡ ਦੇ ਲੋਕਾਂ ਨੇ ਹਲ ਚਲਾ ਦਿੱਤਾ ਸੀ, ਪਿੰਡ ਦੇ ਕਿਸਾਨ ਨੇ, ਤੇ ਇੱਥੇ ਸਰਾਪ ਦੇ ਦਿੱਤਾ ਸੀ ਕਿ ਇਹ ਜਗ੍ਹਾ ਜਿਹੜੀ ਹੈ ਉਹਨਾਂ ਦੇ ਕਿਸੇ ਕੰਮ ਨਹੀਂ ਆਏਗੀ। ਤੇ ਰਾਤੋਂ ਰਾਤ ਇੱਕ ਰਾਤ ਵਿੱਚ ਜੰਗਲ ਆ ਗਿਆ ਸੀ। ਇਹਦਾ ਕੁਝ ਹਿੱਸਾ ਲਾਗੇ ਸਾਗੇ ਕੁਝ ਜਗ੍ਹਾ ਰੁਕੇ ਨੇ ਕੁਝ ਬੂਟੇ। ਤੇ ਇਸ ਜੰਗਲ ਦੀ ਕੋਈ ਲੱਕੜੀ ਵੱਢ ਕੇ ਘਰ ਨਹੀਂ ਲੈ- ਲੈ ਜਾ ਸਕਦਾ। ਕੇਵਲ ਦਾਹ ਸੰਸਕਾਰ ਦੇ ਵਿੱਚ ਇਸ ਜੰਗਲ ਦੀ ਲੱਕੜੀ ਕੰਮ ਆਉਂਦੀ ਹੈ ਜਾਂ ਫਿਰ ਦੂਨੇ ਤੇ ਲੰਗਰ ਭੰਡਾਰੇ ਦੇ ਵਿੱਚ। ਉਸ ਤੋਂ ਇਲਾਵਾ ਇਸ ਲੱਕੜੀ ਦਾ ਕੋਈ ਵੀ ਇਸਤੇਮਾਲ ਨਹੀਂ ਹੁੰਦਾ ਹੈ। ਤੇ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜੇ ਕਾਇਆ ਗਵਾਲ ਦੇ ਲੋਕ ਹੀ, ਉਹ ਜਦੋਂ ਹਿੰਦੁਸਤਾਨ ਦੇ ਵਿੱਚ ਆਏ ਤੇ ਲਾਗੇ ਪਿੰਡ ਰਸੂਲਪੁਰ ਹੈ, ਜਿੱਥੇ ਕਾਇਆ ਅਹ, ਅਹ, ਮਤਲਬ ਤਾਲਪੁਰ ਪੰਡੋਰੀ ਦੇ ਵਿੱਚ ਕਾਇਆਂ ਦੇ ਲੋਕ ਰਹਿੰਦੇ ਨੇ ਤੇ ਗਵਾਲ ਦੇ ਲੋਕ ਰਹਿੰਦੇ ਨੇ ਰਸੂਲਪੁਰ। हाँ, ये धर्मराज खजूरिया जी का वंश है और वो अ, सारस्वत ब- अ, ब्राह्मणों में प्रथम खजूरिया ब्राह्मण थे, जिन्हें खजूरिया नाम से जाना गया।
ਠੀਕ ਹੈ ਜੀ। ਬਾਬਾ ਜੀ, ਜੰਗਲ ਕਿੰਨਾ ਕੁ ਵੱਡਾ ਹੈ ਜੀ ਇਹ?
ਇਹ ਲਗਭਗ ਚਾਰ ਸੌ ਕਨਾਲ ਦਰਜ ਹੈ।
ਠੀਕ ਹੈ ਜੀ।
ਹਾਂਜੀ।
ਪਤਾ ਲੱਗਾ ਸੀ ਤਰ੍ਹਾਂ ਤਰ੍ਹਾਂ ਦੀ ਇੱਥੇ ਜੜੀ ਬੂਟੀਆਂ ਦੇ ਲੱਕੜ ਵਾ ਜੀ ਅੰਦਰ।
ਹਾਂਜੀ, ਅ, ਕਈ ਤਰ੍ਹਾਂ ਦੀ ਜੜੀ ਬੂਟੀਆਂ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਬਾ ਜੀ, ਫਿਰ ਭੰਡਾਰਾ ਵਗੈਰਾ ਮੰਦਿਰ ਦੇ ਵਿੱਚ ਕਦੋਂ ਹੁੰਦਾ ਆ?
ਭੰਡਾਰੇ ਇੱਕ ਤੇ ਹੁੰਦਾ ਹੈ ਧਰਮ ਦਿਹਾੜੇ ਨੂੰ, ਹਾੜ ਦੀ ਸੰਕਰਾਂਤ ਨੂੰ ਜਿਹੜਾ ਧਰਮ ਦਿਹਾੜਾ ਹੁੰਦਾ ਹੈ, ਯਾਨੀ जून में पंद्रह चौदह पंद्रह जून के समथिंग आसपास आता है। दूसरा भंडारा जो धर्मराज खजूरिया जी ने चलाया था, वो कार दीपावली के बाद जो पूर्णिमा आती है, कार्तिक पूर्णिमा को होता है। तीसरा भंडारा होता है हरचंदों का, क्योंकि इस गांव में अ, बाबा जी ने जब जिनकी ये जगह थी उनको श्राप दे दिया, तो ये बाईस सौ कमांद का रकबा जो है हरचंदों को मिला। तो इस टाइम यहाँ पर सबसे पुराने ਹਰਚੰਦ ਨੇ ਤੇ ਇੱਥੇ ਹਰਚੰਦ ਵੀ ਆਪਣਾ ਲੰਗਰ ਭੰਡਾਰਾ ਕਰਦੇ ਨੇ ਤੇ ਉਹਨਾਂ ਦਾ ਆਉਂਦਾ ਹੈ ਅ, ਮਾਰਚ ਮਹੀਨੇ। ਹਾਂਜੀ, ਤੇ ਇੱਥੇ ਚਾਰ ਪੰਜ ਭੰਡਾਰੇ ਹੁੰਦੇ ਨੇ ਸਾਲ ਦੇ ਵਿੱਚ।
ਠੀਕ ਹੈ ਜੀ। ਤੇ ਇੱਕ ਹਰੇਕ ਐਤਵਾਰ ਕਹਿੰਦੇ ਸੰਗਤ ਵੱਲੋਂ।
ਹਾਂਜੀ। ਹਾਂ, ਹਰ ਐਤਵਾਰ ਇੱਥੇ ਲੰਗਰ ਭੰਡਾਰਾ ਹੁੰਦਾ ਹੈ। ਕੋਈ ਜਿਸ ਤਰ੍ਹਾਂ ਵਿਦੇਸ਼ ਚਲ ਗਿਆ, ਪਹਿਲੀ ਤਨਖਾਹ ਜਦੋਂ ਮਿਲਦੀ ਹੈ ਤੇ ਉਹ ਇੱਥੇ ਲੰਗਰ ਲਵਾਉਂਦਾ ਹੈ, ਜਾਂ ਕਈ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਵੀ ਇੱਥੇ ਲੰਗਰ ਲਾਉਂਦੇ ਨੇ ਤੇ ਇੱਥੇ ਹਰ ਐਤਵਾਰ ਜਿਹੜਾ ਹੈ ਵੱਡਾ ਲੰਗਰ ਹੁੰਦਾ ਹੈ।
ਜੀ। ਆਪਾਂ ਜੰਗਲ 'ਚ ਦੇਖਿਆ ਜਿੱਦਾਂ ਲੱਕੜਾਂ ਇਹ ਉਹਦੇ ਇੱਟਾਂ ਦੇ ਘਰ ਬਣਾਏ ਆ ਜੀ, ਉਹ ਵੀ ਲੋਕੀ ਆਪਣੀ ਸੁੱਖਣਾ ਲਾਉਂਦੇ ਆ ਜੀ।
ਹਾਂਜੀ, ਇੱਥੇ ਕਈ ਲੋਕ ਘਰ ਬਣ ਜਾਵੇ ਇਸ ਤਰ੍ਹਾਂ ਦੀ ਸੁੱਖਣਾ ਕਰਦੇ ਨੇ, ਫਿਰ ਇੱਥੇ ਪੰਜ ਚਾਰ ਇੱਟਾਂ ਦੇ ਘਰ ਬਣਾ ਜਾਂਦੇ ਨੇ ਤੇ ਇੱਥੇ ਹਰ ਤਰ੍ਹਾਂ ਦੀ ਲੋਕਾਂ ਦੀ ਸੁੱਖਣਾ ਪੂਰੀਆਂ ਹੁੰਦੀਆਂ ਨੇ।
ਠੀਕ ਹੈ ਜੀ।
ਹਾਂ, ਇੱਥੇ ਹਰ ਸਾਲ ਦੋ ਚਾਰ ਇਸ ਤਰ੍ਹਾਂ ਦੇ ਚਮਤਕਾਰ ਹੁੰਦੇ ਨੇ ਜੋ ਯਾਨੀ ਸਾਡੀ ਸੋਚ ਤੋਂ ਪਰੇ ਹੁੰਦੇ ਨੇ।
ਠੀਕ ਹੈ ਜੀ। ਉਹਨਾਂ ਵਿੱਚੋਂ ਕੋਈ ਦੱਸ ਸਕਦੇ ਜੀ ਇੱਕ ਦੋ?
ਹਾਂਜੀ ਹਾਂਜੀ, ਇੱਕ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਦੀ ਗੱਲ ਹੈ, ਇੱਕ ਬੱਚਾ ਡੁੱਬ ਕੇ ਇਸ ਤਲਾਅ ਦੇ ਵਿੱਚ ਮਰ ਗਿਆ ਸੀ ਤੇ ਉਹ ਸੱਤਾਂ ਘੰਟਿਆਂ ਦੇ ਵਿੱਚ ਜਿੰਦਾ ਹੋ ਗਿਆ ਸੀ, ਮਤਲਬ ਇੱਥੇ ਤਰੇ ਕਰਦਾ ਸੀ ਤਲਾਅ ਦੇ ਉੱਤੇ।
ਅੱਛਾ ਜੀ।
ਹਾਂ, ਤੇ ਉਹਦੇ ਦਾਦਾ ਜੀ ਜਦੋਂ ਤੱਕ ਜਿੰਦਾ ਸੀ ਇੱਥੇ ਲੰਗਰ ਦੇ ਵਿੱਚ ਸੇਵਾ ਕਰਦੇ ਰਹੇ। ਹਾਂ, ਤੇ ਦੂਜੀ ਘਟਨਾ ਹੈ ਕਿ ਇਹ ਕੋਈ ਤੇ ਦੋ ਤਿੰਨ ਮਹੀਨੇ ਪੁਰਾਣੀ ਘਟਨਾ ਹੈ, ਦਿਨ ਐਤਵਾਰ ਦਾ ਹੀ, ਤੇ ਸੰਗਤ ਮੱਥਾ ਟੇਕਣ ਆਈ ਸੀ, ਉਹਨਾਂ ਦਾ ਬੱਚਾ ਸਾਹ ਲੈਣਾ ਬੰਦ ਹੋ ਗਿਆ ਸੀ ਗੇਟ ਤੋਂ, ਉਹ ਦੌੜਦੇ ਹੋਏ ਆਏ ਤੇ ਸਾਡੀ ਗੋਦੀ ਦੇ ਵਿੱਚ ਪਾਤਾ, ਤੇ ਜਦੋਂ ਗੋਦੀ ਦੇ ਵਿੱਚ ਪਾਇਆ ਤੇ ਸਾ- ਸਾਡੇ ਹੱਥ ਪੈਰ ਫੂਲ ਗਏ। ਕਿਉਂ? ਅ ਸਾਡੇ ਵੱਸ ਦੀ ਗੱਲ ਨਹੀਂ ਸੀ। ਮੈਂ ਬਾਬਾ ਜੀ ਤੋਂ ਦਿਲ ਹੀ ਕਿਉਂ ਸੰਗਤ ਦੇਖੇ ਕਰਦੀ ਸੀ ਤੇ ਸਾਨੂੰ ਸ਼ਰਮਿੰਦਗੀ ਵੀ ਮਹਿਸੂਸ ਹੋਏ ਕਰਦੀ ਤੇ ਬਾਬਾ ਜੀ ਤੋਂ ਪ੍ਰਾਰਥਨਾ ਕੀਤੀ, ਮੈਂ ਕਿਹਾ ਇਹਨੂੰ ਸਾਡੀ ਗੋਦੀ ਦੇ ਵਿੱਚ ਕੁਝ ਹੋ ਜਾਂਦਾ ਹੈ ਤੇ ਇਸ ਤੋਂ ਵੱਡੀ ਬੇਇੱਜ਼ਤੀ ਔਰ ਕੋਈ ਨਹੀਂ ਹੋ ਸਕਦੀ, ਆਖਰੀ ਵਾਰ ਲਾਜ ਰੱਖ ਲਓ। ਤੇ ਬਾਬਾ ਜੀ ਇਸ ਬੱਚੇ ਨੂੰ ਕਿਰਪਾ ਕਰਕੇ, ਤੇ ਉਹ ਬੱਚੇ ਦੀ ਧੜਕਣ ਜਿਹੜੀ ਹੈ ਵਾਪਸ ਚੱਲਣ ਲੱਗ ਪਈ ਸੀ। ਬਾਕੀ ਔਰ ਵੀ ਕਈ ਤਰ੍ਹਾਂ ਦੇ ਇੱਥੇ ਚਮਤਕਾਰ ਹੋਏ ਨੇ ਤੇ ਬਾਬਾ ਜੀ ਦਇਆਵਾਨ ਵੀ ਬਹੁਤ ਜ਼ਿਆਦਾ ਨੇ ਤੇ।
ਗੁੱਸੇ ਵਾਲੇ ਵੀ ਬਹੁਤ ਜ਼ਿਆਦਾ ਨੇ। ਇੱਥੇ ਇੱਕ ਵਾਰੀ ਦੇਖਿਆ ਕਿ ਕੁਝ ਚੋਰ ਆਏ ਹੀ, ਬਿਨਾ ਮਰਿਆਦਾ ਦੇ ਉਹ ਚੋਰੀ ਕਰਨ ਲੱਗੇ ਤੇ ਉਹਨਾਂ ਨੂੰ ਸਭ ਕੁਝ ਇੱਥੇ ਛੱਡ ਕੇ ਜਾਣਾ ਪਿਆ ਹੀ ਤੇ ਬਹੁਤ ਬੁਰਾ ਹਾਲ ਹੋਇਆ ਹੀ। ਬਾਕੀ ਅਹ, ਕਈ ਇਦਾਂ ਦੀ ਵੀ ਘਟਨਾਵਾਂ ਦੇਖੀਆਂ, ਮੱਥਾ ਮੁੱਥਾ ਟੇਕ ਕਰਕੇ ਜਿੰਨੇ ਚੋਰੀ ਕੀਤੀ ਉਹਨੂੰ ਕੁਝ ਨਹੀਂ ਹੋਇਆ, ਪਰ ਜਿੰਨੇ ਬਿਨਾ ਮਰਿਆਦਾ ਤੋਂ ਕੋਈ ਚੋਰੀ ਕੀਤੀ ਹੈ, ਉਹ ਉਹਦੇ ਨਾਲ ਮਤਲਬ ਬਹੁਤ ਮਾੜੀ ਹੋਈ ਹੈ।
ਠੀਕ ਹੈ।
ਹਾਂਜੀ।
ਹਾਂ, ਠੀਕ ਹੈ ਬਾਬਾ। ਬਾਬਾ ਜੀ, ਇਹ ਸਾਹਮਣੇ ਸ਼ੰਕਰ ਜੀ ਦੀ ਮੂਰਤੀ ਲੱਗੀ ਹੈ ਜੀ?
हाँ, अर्धनारीश्वर भगवान।
ਅੱਛਾ ਜੀ।
जब ब्रह्मा जी सृष्टि नहीं रच पा रहे थे तो भ- इन्होंने अर्धनारीश्वर का रूप धारण किया था।
ਠੀਕ ਹੈ ਜੀ।
और जिससे अ, अर्ध अंग से माँ भगवती प्रकट हुई थी और फिर उन्होंने तीन रूप धारण कर आगे सृष्टि की रचना में जो है, हाँ, पहले नारी की रचना नहीं हुई थी, तब अ, महादेव जी ने जो है अर्धनारीश्वर का रूप धारण करके अपनी महाशक्ति को अलग करके और स्त्री जात की उत्पत्ति की थी।
ਠੀਕ ਹੈ। ਠੀਕ ਹੈ ਜੀ। ਇਹ ਉਹ ਤਲਾਬ ਜਿੱਥੇ ਬੱਚੇ ਦਾ ਹੋਇਆ ਸੀ ਨਾ ਜੀ?
ਹਾਂ ਹਾਂ, ਇਸੇ ਤਲਾਅ ਦੇ ਵਿੱਚ ਹੋਇਆ ਜੀ।
ਦੋਸਤੋ, ਜੰਗਲ ਵੱਲ ਚੱਲੇ ਆ, ਜੋ ਬਾਬਾ ਜੀ ਹੁਣਾਂ ਨੇ ਤੁਹਾਨੂੰ ਦੱਸਿਆ ਸੀਗਾ। ਇਹ ਜੰਗਲ 'ਚ ਤਰ੍ਹਾਂ ਤਰ੍ਹਾਂ ਦੀ ਲੱਕੜ ਵਾ। ਠੀਕ ਆ ਬਾਬਾ, ਇਦਾਂ ਹੀ ਆ ਜੀ?
ਹਾਂਜੀ ਹਾਂਜੀ।
ਅਲੱਗ-ਅਲੱਗ ਮਹਿੰਗੀ ਤੋਂ ਮਹਿੰਗੀ ਲੱਕੜ ਇਸ ਜੰਗਲ ਦੇ ਵਿੱਚ ਵਾ। ਆਜੋ ਚੱਲਦੇ ਆ ਅੱਗੇ, ਤੁਹਾਨੂੰ ਦਿਖਾਉਂਦੇ ਆ। ਬਹੁਤ ਚਮਤਕਾਰ ਵਾਲੀ ਗੱਲ ਆ ਕਿ ਜਿਹੜਾ ਲਾਗੇ ਦਰਿਆ ਵਗਦਾ ਆ, ਬਹੁਤ ਸਾਫ਼ ਸੋ ਮਤਲਬ ਸਾਫ਼ ਏਰੀਆ ਇਹ ਤੇ ਜੰਗਲ ਇਹ ਰਾਤੋਂ ਰਾਤ ਇਹ ਜੰਗਲ ਆਇਆ ਸੀਗਾ ਬਾਬਾ ਜੀ ਦੀ ਕਿਰਪਾ ਦੇ ਨਾਲ। ਆ, ਭਾਜੀ ਹੋਰ ਦੱਸਿਓ, ਹੋਰ ਕੀ ਕਹਿਣੇ ਆ ਜੀ ਇਸ ਜੰਗਲ ਬਾਰੇ ਜੀ? ਇੱਕ ਲੱਕੜ ਦੀ ਗੱਲ ਸੁਣੀ ਸੀ ਕੋਈ ਜੀ।
ਹਾਂਜੀ, ਲੱਕੜ ਨਹੀਂ ਇਹਦੀ ਕੋਈ ਵਰਤ ਸਕਦਾ ਇੱਦਾਂ।
ਅੱਛਾ ਜੀ।
ਹਾਂਜੀ।
ਲੱਕੜ ਤੋੜ ਕੇ ਲੈ ਕੇ ਨਹੀਂ ਜਾ ਸਕਦੇ?
ਨਹੀਂ ਜਾ ਸਕਦਾ।
ਉਹਦਾ ਕਾਰਨ ਜੀ?
ਉਹਦਾ ਕਾਰਨ ਬੰਦੇ ਦੀ ਮੌਤ ਹੋ ਸਕਦੀ ਆ।
ਅੱਛਾ ਜੀ।
ਇਹਦਾ ਦੋ ਪਿੰਡਾਂ ਦੇ ਇਹੀ ਆ, ਨ- ਨਵੀਂ ਝਦੋਲੀ ਤੇ ਪੁਰਾਣੀ ਝਦੋਲੀ, ਇਹੋ ਯੂਜ਼ ਕਰ ਸਕਦੇ ਆ, ਉਹ ਵੀ ਮੁਰਦਾ ਜਲਾਉਣ ਵਾਸਤੇ ਤੇ ਚਾਹੇ ਲੰਗਰ ਲੰਗਰ ਵਾਸਤੇ, ਉਸ ਤੋਂ ਇਲਾਵਾ ਕੋਈ ਨਹੀਂ ਵਰਤ ਸਕਦਾ।
ਅੱਛਾ, ਘਰ ਦੇ ਵਿੱਚ ਲੱਕੜ ਯੂਜ਼ ਨਹੀਂ ਕਰ ਸਕਦੇ?
ਨਹੀਂ ਜੀ, ਘਰ 'ਚ ਨਹੀਂ ਕੋਈ ਵਰਤ ਸਕਦਾ।
ਜਿਹੜਾ ਬੰਦਾ ਯੂਜ਼ ਕਰਦਾ ਉਹਦੀ ਮੌਤ ਹੋ ਜਾਂਦੀ ਆ।
ਹਾਂਜੀ।
ਅੱਛਾ ਜੀ, ਮਤਲਬ ਮਤਲਬ ਉਹਨਾਂ ਦਾ ਚਮਤਕਾਰ ਹੀ ਹੈ ਫਿਰ ਕਿ ਜਿਹੜੀ ਲੱਕੜ ਆ ਸਿਰਫ ਇੱਕ ਮੁਰਦੇ ਵਾਸਤੇ, ਇੱਕ ਲੰਗਰ ਵਾਸਤੇ।
ਉਹ ਹਾਂ, ਚਮਤਕਾਰੀ ਹੈ ਜੀ। ਹਾਂਜੀ ਹਾਂਜੀ, ਇੱਕ ਬਾਬੇ ਦੇ ਲੰਗਰ ਲੰਗਰ ਵਾਸਤੇ।
ਇਹ ਭਾਜੀ ਇਹ ਕਿੰਨਾ ਕੁ ਵੱਡਾ ਏਰੀਆ ਦਾ ਜੰਗਲ ਆ ਜੀ ਇਹ?
ਚਾਰ ਸੌ ਕਨਾਲ ਦੇ ਏਰੀਆ।
ਚਾਰ ਸੌ ਕਨਾਲ ਦਾ ਏਰੀਆ ਹੈ ਜਿੱਥੇ ਜੰਗਲ ਹੀ ਆ।
ਹਾਂਜੀ ਹਾਂਜੀ।
ਇਹ ਜੋ ਬਾਬਾ ਜੀ ਹੁਣੀ ਗੱਲਬਾਤ ਕਰਦੇ ਸੀ, ਉਹੀ ਜੰਗਲ ਜੇ ਰਾਤੋਂ ਰਾਤ ਇੱਥੇ ਆਇਆ ਸੀਗਾ ਜੀ?
ਹਾਂਜੀ, ਉੱਡ ਗਿਆ।
ਇਹ ਕਿੰਨੇ ਸਾਲ ਦੀ ਗੱਲ ਹੋ ਗਈ ਹੈ ਜੀ?
ਸਾਡੀ ਸਮਝ ਤੋਂ ਬਾਹਰ ਹੈ, ਬਾਬੇ ਹੋਣਾਂ ਨੂੰ ਪਤਾ ਹੈ।
ਸਾਡੇ ਬਾਬੇ ਪੜਦਾਦਿਆਂ ਦੇ ਪੀੜ੍ਹੀਆਂ ਤੋਂ ਪਹਿਲਾਂ ਦਾ ਹੈ
ਅੱਛਾ,
ਕਾਫੀ ਪੀੜ੍ਹੀਆਂ ਬਾਅਦ
ਜੀ।
ਪੁਰਾਣੀ ਗੱਲ ਹੋ ਗਈ ਹੈ ਜੀ।
ਪੁਰਾਣਾ, ਸੱਤ ਅੱਠ ਸੌ ਸਾਲ ਤੋਂ ਪੁਰਾਣਾ।
ਬਹੁਤ ਅਚੰਭੇ ਵਾਲੀ ਗੱਲ ਆ ਜੀ, ਮਤਲਬ ਕਿੰਨੀ ਕੁਦਰਤ ਦਾ ਖੇਲ ਵਾ ਜੀ।
ਸਾਡੇ ਬਜ਼ੁਰਗ ਦੱਸਦੇ ਵੀ ਅੱਠ ਸੌ ਸਾਲ ਦੇ ਕਰੀਬ ਹੈ ਇਹ।
ਇਹ ਤਕਰੀਬਨ ਅੱਠ ਸੌ ਸਾਲ।
ਅੱਠ ਸੌ ਸਾਲ ਦੇ ਜੀ।
ਭਾਜੀ, ਜਿਹੜੇ ਫਿਰ ਹੁਣ ਬੂਟੇ ਲੱਗੇ ਹੋਣਗੇ, ਤੇ ਇਹਨਾਂ ਦੀ ਉਮਰ ਵੀ ਇੰਨੀ ਹੋ ਗਈ
ਹਾਂਜੀ, ਇਹ ਤਾਂ ਗੱਲ ਹੈ ਹੋਣੀ ਹੈ ਜੀ।
ਹਨਾ ਜੀ?
ਹਾਂਜੀ
ਜੋ ਇੱਕ ਸੁਣਨ ਨੂੰ ਇਹ ਕਹਿੰਦੇ ਚਾਹੇ ਸਰਦੀ ਹੋਵੇ ਚਾਹੇ ਗਰਮੀ ਹੋਵੇ, ਇਹ ਬੂਟੇ ਨਹੀਂ ਸੁੱਕਦੇ, ਮੀਂਹ ਪਵੇ ਚਾਹੇ ਨਾ ਪਵੇ, ਕਦੇ ਵੀ ਨਹੀਂ ਸੁੱਕੇ।
ਹਾਂਜੀ, ਨਹੀਂ ਜੀ, ਕਦੇ ਵੀ ਨਹੀਂ ਸੁੱਕੇ। ਹਾਂਜੀ, ਨਾ, ਪੱਤਾ ਝੜਦਾ, ਉਨਾ ਨਹੀਂ ਝੜਦਾ ਜਿੰਨਾ ਆਮ ਝੜਦਾ ਨਾ, ਉਹ ਨਹੀਂ ਝੜਦਾ।
ਪੱਤਾ ਵੀ ਨਹੀਂ ਝੜਦਾ? ਜਿੰਨਾ ਆਮ ਝੜਦਾ ਹੈ ਜੀ।
ਹਾਂਜੀ।
ਬਹੁਤ ਚਮਤਕਾਰ ਵਾਲੀ ਗੱਲ ਆ ਭਾਜੀ। ਇਹ ਗਲੋ ਲੱਗੀ ਆ ਨਾ ਜੀ, ਮਤਲਬ ਜੜੀ ਬੂਟੀਆਂ ਕਾਫੀ ਆ ਕਹਿੰਦੇ ਇੱਥੇ।
ਹਾਂਜੀ, ਕਾਫੀ ਕਾਫੀ, ਹਰ ਤਰ੍ਹਾਂ ਦੀ ਜੜੀ।
ਠੀਕ ਹੈ ਜੀ, ਹਰ ਤਰ੍ਹਾਂ ਦੀ ਜੜੀ ਬੂਟੀ ਹੈ ਜੀ।
ਇਹ ਭਾਜੀ ਕਿਹੜਾ ਪਿੰਡ ਆ ਇਹ?
ਚੜੋਲੀ।
ਚੜੋਲੀ। ਛੋਟਾ ਜੋੜਕ ਵੱਡਾ ਇਦਾਂ ਦਾ ਕੁਝ ਹੈਗਾ ਕਿ ਨਹੀਂ ਜੀ?
ਨਹੀਂ ਨਹੀਂ।
ਅੱਛਾ, ਇੱਕ ਹੀ ਇੱਕ ਹੀ ਆ ਜੀ। ਠੀਕ ਆ ਜੀ। ਇਹ ਤਕਰੀਬਨ ਸਾਰਾ ਹੀ ਅੱਗੇ ਜੰਗਲ ਆ ਨਾ ਜੀ, ਦੂਜੇ ਪਾਸੇ ਤਾਂ ਨਹੀਂ ਜਾ ਹੁੰਦਾ ਹੋਣਾ ਨਾ?
ਪਹਿਲੇ ਕੰਡੇ ਕੁੰਡੇ ਕਾਫੀ ਨੇ।
ਅੱਛਾ ਜੀ, ਕੰਡੇ ਬਹੁਤ ਆ ਨਾ।
ਇਹ ਮਤਲਬ ਅਸੀਂ ਬਾਹਰੋਂ ਬਾਹਰ ਜਾ ਸਕਦੇ ਹਾਂ ਜੀ।
ਅੱਛਾ ਜੀ, ਬਾਹਰੋਂ ਬਾਹਰ ਘੁੰਮ ਸਕਦੇ ਆ ਜੀ। ਠੀਕ ਆ ਜੀ। ਦੋਸਤੋ, ਬਹੁਤ ਚਮਤਕਾਰ ਵਾਲੀ ਗੱਲ ਆ ਕਿ ਇਸ ਜੰਗਲ ਦੀ ਜਿਹੜੀ ਲੱਕੜ ਆ ਨਾ, ਤੁਸੀਂ ਘਰਾਂ 'ਚ ਵਰਤ ਨਹੀਂ ਸਕਦੇ, ਨਾ ਲੱਕੜ ਤੋੜ ਕੇ ਲੈ ਕੇ ਜਾ ਸਕਦੇ ਆ, ਨਾ ਚੋਰੀ ਲੈ ਕੇ ਜਾ ਸਕਦੇ ਆ, ਕਿਉਂਕਿ ਇਸ ਜੰਗਲ ਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਲੱਕੜ ਆ। ਕਹਿੰਦੇ ਚੰਦਨ ਤੱਕ ਵੀ ਇਸ ਜੰਗਲ ਦੇ ਵਿੱਚ ਆ। ਪੰਜਾਬ 'ਚ ਹੋਣਾ ਬਹੁਤ ਵੱਡੀ ਗੱਲ ਆ ਕਿ ਇਹੋ ਜਿਹੇ ਦਰਖਤ ਇਸ ਜੰਗਲ ਦੇ ਵਿੱਚ ਆ। ਸਿਰਫ ਇੱਕ ਚੀਜ਼ ਨਹੀਂ, ਅਲੱਗ-ਅਲੱਗ ਤਰ੍ਹਾਂ ਦੇ ਹਰੇਕ ਦਰਖਤ ਇਸ ਜੰਗਲ 'ਚ ਪਾਏ ਜਾਂਦੇ ਆ। ਬਾਕੀ ਚਲਾਂਗੇ ਉਧਰ ਮੰਦਿਰ ਵੀ ਤੁਹਾਨੂੰ ਦਰਸ਼ਨ ਕਰ।
ਲੱਕੜ ਛੱਡ ਕੇ ਕੋਈ ਬਾਥਰੂਮ ਵੀ ਨਹੀਂ ਕਰ ਸਕਦਾ।
ਹਾਂਜੀ।
ਬਾਥਰੂਮ ਵੀ ਨਹੀਂ ਕੋਈ ਕਰ ਸਕਦਾ ਭੁੱਲ ਕੇ ਵੀ।
ਅੱਛਾ ਜੀ।
ਹਾਂਜੀ।
ਜੇ ਕੋਈ ਮੋਟਰਸਾਈਕਲ ਤੇ ਲੰਘਦਾ ਲੰਘਦਾ ਬਾਥਰੂਮ ਕਰ ਜਾਏਗਾ ਇਹਦੇ ਵਿੱਚ, ਉਹਦਾ ਮੋਟਰਸਾਈਕਲ ਖਰਾਬ ਹੋ ਜਾਏਗਾ।
ਹਾਂਜੀ,
ਉੱਥੇ ਜੁੜ ਜਾਏਗਾ ਉਹ।
ਅੱਛਾ ਜੀ।
ਬਾਥਰੂਮ ਕਰਕੇ ਜਾ ਨਹੀਂ ਸਕਦਾ ਅੱਗੇ, ਮੱਥਾ ਟੇਕੇਗਾ ਫਿਰ ਜਾਂ
ਫਿਰ ਦੂਸਰੇ ਪਿੰਡ ਦਾ ਬੰਦਾ ਆਏਗਾ, ਦੱਸੇਗਾ ਉਹਨੂੰ ਵੀ ਕਿਉਂ ਖਰਾਬ ਹੋਇਆ ਏ।
ਅੱਛਾ ਜੀ।
ਉਹ ਆ ਕੇ ਫਿਰ ਇੱਥੇ ਬਾਬੇ ਤੋਂ ਮਾਫੀ ਮੰਗੇਗਾ ਤੇ ਫਿਰ ਉਹਦਾ ਮੋਟਰਸਾਈਕਲ ਸਟਾਰਟ ਹੋਣਾ ਉਹਦਾ, ਨਹੀਂ ਤਾਂ ਮੋਟਰਸਾਈਕਲ ਨਹੀਂ ਉਹਦਾ ਸਟਾਰਟ ਹੋਏਗਾ।
ਫੇਰ ਜਾ ਸਕਦਾ ਉਹ।
ਅੱਛਾ, ਮਤਲਬ ਉਹ ਰਾਹ ਜਾਂਦੇ ਜੇ ਕਿਸੇ ਨੂੰ ਬਾਤ ਉਹ ਕਰ ਨਹੀਂ ਜਿਸ ਤਰ੍ਹਾਂ
ਪਰ ਉਹ ਬਾਣ ਵਾਲ ਨੂੰ ਨਹੀਂ ਕਰ ਸਕਦਾ, ਉਹਦਾ ਬਾਹਰਲੀ ਸਾਈਡ ਨੂੰ ਕਰੇ ਤੇ ਕਰੇ, ਲੇਕਿਨ ਬਾਣ ਚ ਨਹੀਂ
ਬਾਣ ਦੇ ਵਿੱਚ ਆ ਕੇ
ਬਣ ਦੇ ਵਿੱਚ ਨਹੀਂ ਕਰ ਸਕਦਾ ਨਾ
ਨਹੀਂ
ਨਹੀਂ ਕਰ ਸਕਦਾ।
ਜੀ।
ਕਰ ਸਕਦਾ।
ਬਹੁਤ ਅਚੰਭੇ ਵਾਲੀ ਗੱਲ ਆ ਭਾਜੀ, ਇੱਕ ਵੱਖਰੀ ਚੀਜ਼ ਪੰਜਾਬ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀ ਹੈ ਨਾ।
ਜੀ।
ਜਾਨਵਰ ਇੱਦਾਂ ਹੀ ਘੁੰਮਦੇ ਆ ਜੀ ਇੱਥੇ?
ਹਾਂਜੀ ਹਾਂਜੀ, ਬਿਲਕੁਲ ਫ੍ਰੀ।
ਇੱਥੇ ਦੂਸਰੇ ਵੀ ਹੈਗੇ ਨੇ, ਸੂਅਰ ਵੀ ਹੈਗੇ ਆ ਇੱਥੇ, ਬਾਂਦਰ ਵੀ ਹੈਗੇ ਆ, ਮੋਰ ਵੀ ਕਦੀ ਕਦੀ ਆਉਂਦੇ ਆ ਤੇ ਸੱਪ ਵਗੈਰਾ ਵੀ ਹੈਗੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਕਹਿੰਦੇ ਕੋਈ ਤਾਂ ਨਹੀਂ ਕਿਸੇ ਨੂੰ ਕੋਈ?
ਨਹੀਂ ਨਹੀਂ ਨਹੀਂ, ਇੱਥੇ ਫ੍ਰੀ ਹੈ ਸਭ ਕੁਝ।
ਨਹੀਂ, ਫਰੀ ਆ ਸਭ, ਪਰ ਇਕੱਲਾ ਬੰਦਾ ਦੇਖ ਕੇ ਥੋੜ੍ਹੀ ਬਹੁਤੀ ਡਰਦਾ ਬੰਦਾ।
ਅੱਛਾ ਜੀ, ਠੀਕ ਹੈ ਜੀ। ਸਿਰਫ ਨਾਰਮਲੀ, ਬਾਕੀ ਤੇਂਦੂਆ ਵਗੈਰਾ ਤਾਂ ਨਹੀਂ ਹੋਣੇ ਇੱਥੇ ਨਾ, ਉਹ
ਨਹੀਂ,
ਨਹੀਂ ਨਹੀਂ, ਉਹ ਨਹੀਂ।
ਖਤਰਨਾਕ ਤਾਂ ਨਹੀਂ ਹੋਣੇ ਨਾ ਜੀ?
ਪਹਿਲੇ ਨੀਲ ਗਾਂ ਵਗੈਰਾ ਆਉਂਦੀਆਂ ਰਹੀਆਂ ਇੱਥੇ ਤੇ ਦੂਸਰੇ ਜਾਨਵਰ ਵੀ ਹੈਗੇ ਸੀ, ਪਰ ਹੁਣ ਵਣ ਥੋੜ੍ਹਾ ਬਿਰਲਾ ਹੋ ਗਿਆ, ਉਹਦੀ ਵਜ੍ਹਾ ਨਾਲ ਹੁਣ ਜਾਨਵਰ ਇੱਥੇ ਘੱਟ ਗਿਆ।
ਅੱਛਾ ਜੀ। ਠੀਕ ਹੈ ਜੀ। ਘਟ ਗਿਆ। ਠੀਕ ਹੈ ਜੀ, ਠੀਕ ਹੈ ਸਰ। ਇਹ ਇੱਕ ਵਾਰੀ ਰਿਕਾਰਡਿੰਗ ਚੈੱਕ ਕਰੀ ਭਾਜੀ। ਇੱਕ ਆ ਲੋਕਾਂ ਦੀ ਸ਼ਰਧਾ ਜੋ ਮੁਤਾਬਕ ਇਹ ਕੀ ਚੀਜ਼ ਹੈ ਜੀ ਇਹ?
ਇਹ ਚੌਦਾਂ ਜੂਨ ਨੂੰ ਮੇਲਾ ਲੱਗਦਾ ਇੱਥੇ ਹਰ ਸਾਲ ਧਰਮ ਧਾੜੇ ਵਾਲੇ ਦਿਨ।
ਅੱਛਾ, ਠੀਕ ਹੈ ਜੀ।
ਇਹ ਲੋਕਾਂ ਦੀ ਆਪਣੀ ਸ਼ਰਧਾ ਹੁੰਦੀ ਵੀ ਇੱਥੇ ਅਸੀਂ ਚੜ੍ਹਾ ਕੇ ਗਏ ਹਾਂ ਤੇ ਸਾਡਾ ਦੋ ਮੰਜ਼ਿਲਾ ਮਕਾਨ ਬਣੇਗਾ ਤੇ ਅਸੀਂ ਇੱਥੇ ਸੁੱਖਣ ਪੂਰੀ ਕਰਕੇ ਜਾਵਾਂਗੇ।
ਮਤਲਬ ਜਿੰਨੀਆਂ ਇੱਟਾਂ ਉਹ ਚਿਣ ਕੇ ਜਾਣਗੇ ਉਨੇ ਉਨ-
ਹਾਂ, ਇਹ ਦੋ ਮੰਜ਼ਿਲਾ ਮਕਾਨ ਬਣਾਇਆ ਉਹਨਾਂ ਨੇ।
ਕਈਆਂ ਨੇ ਡਬਲ ਸਟੋਰੀ, ਕਈਆਂ ਨੇ ਸਿੰਗਲ ਏਦਾਂ ਰੱਖਿਆ ਨੀ, ਉਹ ਚੀਜ਼ ਹੈ।
ਅੱਛਾ ਜੀ।
ਮੇਰਾ ਦੋ ਮੰਜ਼ਿਲਾ ਮਕਾਨ ਇੱਦਾਂ ਦਾ ਬਣੇ ਬਣ ਜਾਏਗਾ।
ਬਣ ਜੇ ਪਹਿਲਾਂ ਸੁੱਖਣਾ ਸੁੱਖੀ ਆ, ਬਾਬੇ ਹੁਣੀ ਕਿਰਪਾ ਕੀਤੀ ਆ
ਹਾਂਜੀ
ਅਗਲੇ ਸਾਲ ਨੂੰ ਪੂਰੇ
ਹਾਂਜੀ
ਤੇ ਅਗਲੇ ਸਾਲ ਫਿਰ ਉਹਨਾਂ ਦਾ ਇੱਥੇ ਚੜਾਵਾ ਇੱਟਾਂ ਚੜ੍ਹ ਕੇ ਜਾਂਦੇ ਦੋ ਮੰਜ਼ਿਲਾ ਜੀ।
ਹਾਂਜੀ ਹਾਂਜੀ।
ਅੱਛਾ, ਇਹ ਹੈ ਕਿ ਜਿਹਨੇ ਮਤਲਬ ਮਕਾਨ ਬਣਾਉਣਾ ਹੋਵੇ ਤਾਂ ਬਣਾ ਕੇ ਸੁੱਖ ਕਰਕੇ ਜਾਂਦਾ।
ਕਰਕੇ ਚੱਲਦਾ ਜਾਂ ਕੋਈ ਪੁੱਤਰ ਦੀ, ਬੱਚੇ ਬੁੱਚੇ ਦੀ। ਹਾਂਜੀ।
ਬੱਚਿਆਂ ਦੀ ਸੁੱਖ ਵੀ ਹੈਗੀ ਆ, ਕਿਸੇ ਬੱਚਾ ਨਹੀਂ ਹੁੰਦਾ ਉਹ ਵੀ ਬਾਬਾ ਜੀ ਕਿਰਪਾ ਕਰਦੇ ਨੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਕਾਫੀ ਮਾਨਤਾ ਭਾਜੀ ਫਿਰ ਤਾਂ।
ਕਾਫੀ ਮਾਨਤਾ ਹੈ
ਠੀਕ ਹੈ, ਕਿਉਂਕਿ ਇੱਕ ਭਾਵ ਆ ਤੁਹਾਡਾ ਵੀ ਹੈ ਨਾ ਜੀ।
ਬਹੁਤ ਬਹੁਤ ਹੀ।
ਹਾਂਜੀ।
ਠੀਕ ਆ ਦੋਸਤੋ, ਤੁਸੀਂ ਦੇਖ ਲਓ ਆ ਸਾਹਮਣੇ, ਇਹ ਮਤਲਬ ਇੱਕ ਮੰਜ਼ਲੀ ਦੋ ਮੰਜ਼ਲੀ ਤਾਂ ਬਣਿਆ ਗਿਆ ਆ, ਕਿਸੇ ਨੇ ਸੁੱਖਣਾ ਸੁੱਖੀ ਸੀਗੀ ਕਿ ਸਾਡਾ ਦੋ ਮੰਜ਼ਲੀ ਘਰ ਬਣ ਜਾਵੇ, ਉਹਦੇ ਮੁਤਾਬਕ ਇੱਥੇ ਚੜਾਵਾ ਚੜ੍ਹਦਾ, ਇੱਟਾਂ ਦਾ ਘਰ ਬਣਾ ਕੇ ਗਏ ਆ। ਤਰ੍ਹਾਂ ਤਰ੍ਹਾਂ ਦੇ ਜੜੀ ਬੂਟੀਆਂ ਦਾ ਜੰਗਲ ਆ, ਤਰ੍ਹਾਂ ਤਰ੍ਹਾਂ ਦੇ ਜਾਨਵਰ ਵਾ। ਤੇ ਨਾਰਮਲੀ ਦੇਖ ਤੁਸੀਂ ਦੇਖ ਸਕਦੇ ਹੋ ਆ ਬਿੱਲੀ ਤਾਂ ਸਾਡੇ ਕੋਲ ਹੀ ਘੁੰਮਣ ਲੱਗੀ ਹੋਈ ਆ। ਤੇ ਬਹੁਤ ਅਚੰਭੇ ਵਾਲੀ ਗੱਲ ਆ ਕਿ ਇਹੋ ਜਿਹੇ ਸ਼ਕਤੀਆਂ ਆਪਣੇ ਪੰਜਾਬ ਦੇ ਵਿੱਚ, ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਅਸੀਂ ਖੜ੍ਹੇ ਹਾਂ ਇਸ ਟਾਈਮ। ਤੇ ਬਹੁਤ ਛੋਟਾ ਜਿਹਾ ਪਿੰਡ ਵਾ, ਰਾਤੋਂ ਰਾਤ ਇਹ ਜੰਗਲ ਬਣਿਆ ਸੀਗਾ। ਤੇ ਦੂਸਰੀ ਗੱਲ, ਚਲੋ ਬਾਕੀ ਅਸੀਂ ਚੱਲਦੇ ਹਾਂ ਮੰਦਿਰ, ਦਰਸ਼ਨ ਵੀ ਤੁਹਾਨੂੰ ਕਰਾਵਾਂਗੇ। ਚੱਲ ਚੱਲਦੇ ਹਾਂ ਜੀ ਅੱਗੇ। ਆਪਾਂ ਇੱਥੇ ਮੰਦਿਰ 'ਚ ਹੀ ਸਾਨੂੰ ਪੁਰਾਣੇ ਬਜ਼ੁਰਗ ਮਿਲੇ ਆ, ਤੇ ਬਾਕੀ ਇਹਨਾਂ ਤੋਂ ਪੁੱਛਦੇ ਹਾਂ ਬਾਬਾ ਜੀ ਦੀਆਂ ਕਰਮਾਤਾਂ। ਹਾਂਜੀ ਬਾਬਾ ਜੀ, ਕੀ ਨਾਮ ਜੀ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਦਿਲਾਵਰ ਸਿੰਘ ਹੈ ਜੀ।
ਠੀਕ ਹੈ ਬਾਬਾ ਜੀ, ਕੀ ਮੰਦਿਰ ਦੀ ਹੋਰ ਕੀ ਹਿਸਟਰੀ ਹੈ ਜੀ?
ਇਹ ਜੀ ਹਿਸਟਰੀ ਤੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਕਹਿੰਦੇ ਆ ਕਿ ਅਸੀਂ ਜਗ੍ਹਾ ਕਮਾਦ ਵਾਸਤੇ ਵਾਹੀ ਦੀ। ਸਾਡੇ ਇੱਕ ਹੀ ਬਜ਼ੁਰਗ ਨੇ ਉਹ ਕਮਾਦ ਵਾਹੁੰਦੇ ਵਾਹੁੰਦੇ ਮਤਲਬ ਕਿ ਬਾਬੇ ਨੇ ਸਮਾਧੀ ਲਾਈ ਦੀ ਤੇ ਬਾਬੇ ਦੀ ਸਮਾਧੀ ਉਹਨਾਂ ਭੰਗ ਕੀਤੀ, ਉਸੇ ਰਾਤ ਰਾਤ ਇਹ ਜੰਗਲ ਆ ਗਿਆ।
ਠੀਕ ਹੈ ਜੀ।
ਹਾਂਜੀ, ਜੰਗਲ ਬਾਰੇ ਇਹ ਹੈ ਕਿ ਜੰਗਲ ਬਾਰੇ ਵਿੱਚ ਕੋਈ ਵੀ ਇਹਦੇ ਵਿੱਚੋਂ ਲੱਕੜੀ ਕੋਈ ਨਹੀਂ ਲੈ ਸਕਦਾ, ਇੱਕ ਪੱਤੇ ਸਿੱਧਾ ਵੀ ਇਹਦੀ ਇਹਦਾ ਕੋਈ ਨਹੀਂ ਲੈ ਸਕਦਾ।
ਹਰ ਇੱਕ ਬੱਚੇ ਨੂੰ ਪਤਾ। ਲੱਕੜੀ ਨੇ ਕੋਈ ਬਾਹਰ ਨਹੀਂ
ਠੀਕ ਹੈ ਜੀ।
ਉਹ ਦੁਬਾਰਾ ਪੱਤਾ ਵੀ ਇਹਦੇ ਇੱਥੇ ਛੱਡਣ ਆਏਗਾ।
ਇਹਦੇ ਚਵੱਤੇ ਤੇ ਰੋਡ ਹੈਗਾ ਬਣਦਾ।
ਕਹਿੰਦੇ ਮਤਲਬ ਅੱਛਾ ਜੀ।
ਹੋਰ ਮਹਾਤਮਾ ਆਵੇ, ਮਹਾਤਮਾ ਇਹਦਾ ਜੰਗਲ 'ਚ ਲੱਕੜੀ ਲਾ ਕੇ ਧੂੰਆਂ ਲਾਏ, ਰੋਟੀ ਪਕਾਏ, ਜੋ ਮਰਜ਼ੀ ਕਰ ਸਕਦਾ ਉਸ।
ਚਵੱਤੇ ਰੋਡ ਬਣਦਾ। ਆਪਣਾ ਰੋਟੀ ਪਾਣੀ ਬਣਾ ਸਕਦਾ ਉਹ,
ਬਸ ਘਰ ਕਿਸੇ ਨੂੰ ਕੋਈ ਨਹੀਂ ਆਰਡਰ ਨਹੀਂ ਲੈਣਾ,
ਘਰ ਨਹੀਂ ਲੈ ਕੇ ਜਾਣੀ ਕਿਸੇ ਨੇ,
ਸਿਰਫ ਮੁਰਦੇ ਤਾਈਂ,
ਸਿਰਫ ਇੱਕ ਮੁਰਦੇ ਵਾਸਤੇ ਬਸ,
ਚਾਹੇ ਬਾਬੇ ਨਾਲ ਜੱਗ ਕਰਨਾ ਤਾਂ ਲੱਕੜ
ਬਸ ਉੱਦਾਂ ਨਹੀਂ ਜੀ।
ਉੱਦਾਂ ਨਹੀਂ,
ਲੱਤਾਂ ਪਿੱਛੇ ਸੜ ਪੱਟ ਜਾਂਦੇ, ਪਿੱਛੇ ਡਿੱਗਦੀ ਹੈ, ਉਹਦਾ ਕੋਈ ਪਤਾ ਨਹੀਂ ਸਕਦਾ।
ਸਭ ਕੁਝ ਵਿੱਚ ਹੀ।
ਕਹਿੰਦੇ ਪੱਤੇ ਵੀ ਝੜਦੇ ਨਹੀਂ ਪ੍ਰੋਪਰ ਤੌਰ ਤੇ ਕਿ ਜੋ ਬਾਕੀ ਬਾਕੀ
ਨਾ ਨਹੀਂ ਨਹੀਂ ਪੱਤੇ ਨਹੀਂ, ਦੇਖੋ ਪੱਤਝੜ ਤੇ ਅਮੂਮਨ ਹੀ ਹੁੰਦੀ ਹੈ, ਕਿਉਂਕਿ ਪੱਤ ਹਾਂ ਅਲੱਗ ਅਲੱਗ ਵੈਰਾਈਟੀਆਂ।
ਪਰ ਪੱਤੇ ਅਲੱਗ-ਅਲੱਗ ਵਰੈ- ਅਹ ਜਿਹੜੇ ਬੂਟੇ ਅਲੱਗ-ਅਲੱਗ ਵੈਰਾਈਟੀਆਂ ਨਾ, ਹਾਂ, ਕੋਈ ਹੁਣ ਝੜੇ ਕਿਤੇ, ਕੋਈ
ਅਲੱਗ ਅਲੱਗ ਆ, ਠੀਕ ਹੈ ਜੀ।
ਬਾਕੀ ਉਹ ਸਾਡੇ ਕੋਲ ਜਿਹੜੀਆਂ ਵਿੱਚ ਵੈਰਾਈਟੀਆਂ ਨੇ ਸਾਡੀ ਧਰਤੀ ਦੇ ਵਿੱਚ ਉਹ ਨਾ ਹੈ ਤੇ ਨਾ ਉਹ ਸਾਡੇ ਬਾਹਰ ਕਿਤੇ ਏਰੀਏ ਵਿੱਚ ਹੀ, ਉਹ ਇਸੇ ਜੰਗਲ ਵਿੱਚ ਹੀ।
ਗਾਂਹ ਅਗਲੇ ਮਹੀਨੇ ਝੜ।
ਠੀਕ ਹੈ ਜੀ।
ਹਾਂ,
ਬਾਕੀ ਮਿੱਟੀ ਵੀ ਅਲੱਗ-ਅਲੱਗ ਆਟਮ ਜਾਂ ਥੋੜੀ ਥੋੜਾ ਬਹੁਤ ਤੱਕ ਹੋਰ ਆ ਕੇ ਹੋਰ ਆ ਕੇ
ਬਾਕੀ ਮਿੱਟੀ ਹੈ ਜਿਹੜੀ ਉਹ ਸਾਡੀ ਮਿੱਟੀ ਨਾਲ ਨਹੀਂ ਰਲਦੀ, ਕਿਉਂਕਿ ਮਿੱਟੀ ਇਹਦੇ ਵਿੱਚ ਬਜਰੀ ਹੈ, ਸਾਡੀ ਧਰਤੀ 'ਚ ਬਜਰੀ ਨਹੀਂ।
ਅੱਛਾ ਜੀ।
ਹਾਂਜੀ, ਬਾਕੀ ਇਹ ਜਗ ਇਹ ਜ਼ਮੀਨ ਹੈ ਜਿਹੜੀ ਸਾਡੀ ਜ਼ਮੀਨ ਬਿਲਕੁਲ ਲੈਵਲ ਸੀ, ਪੱਧਰੀ ਸੀ।
ਨਾ ਕਦੇ ਅੱਗ ਲੱਗੀ ਅਜੇ ਤੱਕ।
ਇਹ ਜ਼ਮੀਨ ਜੇ ਪਹਾੜੀਆਂ ਨੇ ਇਹਦੇ ਵਿੱਚ, ਇਹ ਉੱਚੀ ਨੀਵੀਂ ਹੈ।
ਇਹ ਪਹਾੜੀਆਂ ਉੱਚੀ ਨਹੀਂ ਉੱਚੀ ਨਹੀਂ।
ਉਹ ਉਸ ਚੀਜ਼ ਦਾ ਇੱਕ ਮਤਲਬ ਹੈਗਾ, ਕਹਿੰਦੇ ਪ੍ਰਤੱਖ ਵਾ ਕਿ ਪ- ਪਹਾੜ ਇੱਥੇ ਆਇਆ ਸੀਗਾ, ਇਹ
ਹਾਂ,
ਹਾਂਜੀ ਹਾਂਜੀ, ਸਣੇ ਮਿੱਟੀ ਆ ਇਹਦਾ ਸਭ।
ਸਣੇ ਮਿੱਟੀ ਆਇਆ ਸੀਗਾ।
ਸਣੇ ਮਿੱਟੀ, ਸਣੇ ਸਣੇ ਜੰਗਲ ਸਭ ਤੋਂ।
ਠੀਕ ਹੈ ਬਾਬਾ ਜੀ, ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।
ਔਰ ਬਾਬਾ ਬਸੰਤ।
ਇਹ ਮੇਨ ਜਗ੍ਹਾ ਨਾ।
ਕਹਿੰਦੇ ਇੱਥੇ ਇਹ ਕੋਈ ਚੋਰੀ ਕਰ ਗਿਆ ਸੀਗਾ ਤੇ ਅੱਗੇ ਜਾ ਕੇ ਅੰਨਾ ਹੋ ਗਿਆ ਸੀ।
ਅੰਨਾ ਹੋ ਗਏ, ਹਾਂਜੀ ਹਾਂਜੀ। ਇਹ ਨਾਲ ਹੀ ਤਲਾਅ ਉੱਥੇ ਛੱਡ ਗਿਆ ਜੀ ਬੈਗ, ਹਾਂਜੀ।
ਅੱਛਾ ਜੀ। ਅੱਛਾ ਜੀ। ਇੱਥੇ ਚੋਰੀ ਗੋਲਕ ਚੱਕ ਕੇ ਲੈ ਗਿਆ ਸੀਗਾ।
ਹਾਂਜੀ ਹਾਂਜੀ।
ਅੱਛਾ ਜੀ। ਕੀ ਕੀ ਬਾਬਾ ਜੀ, ਜੋ ਇਹ ਪਖੰਡ ਇਹ ਕੀ ਇਹਨਾਂ ਦਾ,
ਉਹਦੀ ਹਿੰਮਤ ਨਹੀਂ ਪਈ।
बनखंडी नाथ महादेव।
ਹਾਂਜੀ, ਇਹਨਾਂ ਦਾ ਜੋ ਸਰੂਪ ਆ ਉਹ ਸਾਨੂੰ ਸ਼ੰਕਰ ਜੀ ਦੀ ਤਰ੍ਹਾਂ ਲੱਗਦਾ ਜੀ, ਇਹਦਾ ਕੀ ਹੈ ਜੀ?
हाँ, ये शिव रूप हैं। भगवान महादेव जी के जो ग्यारह रुद्र रूप हैं उनमें से ये तीसरे रुद्र रुद्र अवतार हैं।
ਠੀਕ ਹੈ ਜੀ।
हाँ, और ये सागर से प्रकट हुए थे, जल से प्रकट हुए थे और इन्होंने कहीं भी शरीर का त्याग नहीं किया है।
ਠੀਕ ਹੈ ਜੀ।
और लगभग भारत, बांग्लादेश, नेपाल, सिक्किम, भारत के तो लगभग हर राज्य में इनके एक दो मंदिर जो है मिल जाते हैं।
ਠੀਕ ਹੈ ਜੀ।
हाँ, तो कई जगह इन्हें सिद्ध बनखंडी, बनखंडी महादेव, बाबा बनखंडी, बाबा बनखंडी नाथ, कई नामों से इन्हें जाना जाता है।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ, ਠੀਕ ਹੈ ਜੀ।